ਦੇਖੋ, ਭਾਰਤੀ ਕਿਸਾਨ ਯੂਨੀਅਨ ਦੀ ਸੂਬਾ ਕਮੇਟੀ ਦੀ ਕੱਲ੍ਹ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਪੰਜਾਬ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹਨਾਂ ਤੇ ਜਿਨ੍ਹਾਂ ਮੰਗਾਂ ਤੇ ਅਸੀਂ ਪਹਿਲਾਂ ਸੰਘਰਸ਼ ਕਰਦੇ ਸੀ, ਉਹਨਾਂ ਮੰਗਾਂ ਤੇ ਸੀਐਮ ਦੀ ਸਰਕਾਰ ਨੂੰ ਪਹਿਲਾਂ ਹੀ ਸੁਚੇਤ ਕੀਤਾ ਹੋਇਆ ਕਿ ਤੁਸੀਂ ਜੇ ਕਿਸਾਨੀ ਸੰਕਟ ਦਾ ਬੁਨਿਆਦੀ ਹੱਲ ਕੱਢਣਾ ਚਾਹੁੰਦੇ ਹੋ ਤਾਂ ਖੇਤੀ ਨੀਤੀ ਬਣਾਓ। ਖੇਤੀ ਨੀਤੀ ਆਧਾਰਿਤ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਖੇਤੀ ਨੀਤੀ ਦੇ ਵਿੱਚ ਲਿਆਓ ਤਾਂ ਕਿ ਕਿਸਾਨਾਂ ਦੀ ਸਮੱਸਿਆਵਾਂ ਦਾ ਬੁਨਿਆਦੀ ਹੱਲ ਨਿਕ- ਨਿਕਲ ਸਕੇ। ਇਹ ਪੰਜਾਬ ਸਰਕਾਰ ਦੀ ਪਹਿਲੀ ਮੀਟਿੰਗ ਜਿਹੜੀ ਹੋਈ ਆ ਪੰਜਾਬ ਸਰਕਾਰ ਨਾਲ, ਉਹਦੇ ਵਿੱਚ ਕਰਕੇ ਅਸੀਂ ਉਹਨਾਂ ਦੇ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਇਹ ਖੇਤੀ ਨੀਤੀ ਦਾ ਖਰੜਾ ਦੇ ਕੇ ਆਏ ਹਾਂ, ਕੱਚਾ ਖਰੜਾ। ਉਹਦੇ ਤੇ ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਖੇਤੀ ਦੇ ਬੇਜ਼ਮੀਨੇ ਬੇਜ਼ਮੀਨੇ ਕਿਸਾਨ ਤੇ ਗਰੀਬ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਦੀ ਜ਼ਮੀਨ ਦੀ ਤੋਟ ਪੂਰੀ ਕੀਤੀ ਜਾਵੇ। ਮੰਗ ਇਹ ਮੰਗ ਰੱਖੀ ਹੋਈ ਹੈ। ਤੇ ਜਿਹੜਾ ਖੇਤੀ ਖੇਤਰ ਹੈ ਇਹਨੂੰ ਸੰਸਾਰ ਭਰ ਜਥੇਬੰਦੀ, ਸੰਸਾਰ ਬੈਂਕ ਤੇ ਕਾਰਪੋਰੇਟ ਦੇ ਪੰਜੇ ਚੋਂ ਮੁਕਤ ਕਰਾਇਆ ਜਾਵੇ। ਜਿਹਦੇ ਉਹਨਾਂ ਦੇ ਜਿਹੜਾ ਗਲਬਾ ਪਿਆ ਹੋਇਆ ਵਿਸ਼ਵ ਵਪਾਰ ਸੰਸਥਾ ਦਾ, ਉਹ ਤੋਂ ਮੁਕਤ ਕਰਾਇਆ ਜਾਵੇ। ਤੀਜੀ ਜਿਹੜੀ ਮੰਗ ਹੈ, ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਸਸਤੇ ਸਰਕਾਰੀ ਕਰਜ਼ਿਆਂ ਦੇ ਪ੍ਰਬੰਧ ਕੀਤਾ ਜਾਵੇ, ਕਿਸਾਨ ਪੱਖੀ ਕਰਜ਼ਾ ਕਾਨੂੰਨ ਬਣਾਇਆ ਜਾਵੇ, ਸੂਦਖੋਰੀ ਦਾ ਖਾਤਮਾ ਹੋਵੇ ਤੇ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਉੱਪਰ ਲੀਕ ਮਾਰੀ ਜਾਵੇ। ਇਹ ਤੀਜੀ ਮੰਗ ਹੈ। ਚੌਥੀ ਹੈਗੀ ਹੈ, ਨਹਿਰੀ ਪਾਣੀ ਨੂੰ ਹਰ ਖੇਤ ਤੱਕ ਪਹੁੰਚਦਾ ਕੀਤਾ ਜਾਵੇ, ਪਾਣੀ ਨੂੰ ਪਲੀਤ ਕਰਨ ਤੇ ਸੰਸਾਰ ਬੈਂਕ ਨੂੰ ਸੌਂਪਣ ਦੀ ਨੀਤੀ ਰੱਦ ਦਾ ਖਾਤਮਾ ਹੋਵੇ, ਧਰਤੀ ਹੇਠਲੇ ਪਾਣੀ ਦੀ ਮੁੜ ਭਰਪਾਈ ਦਾ ਵਿਗਿਆਨਕ ਢਾਂਚਾ ਉਸਾਰਿਆ ਜਾਵੇ। ਇਹ ਮੰਗਾਂ ਨੂੰ ਲੈ ਕੇ ਝੋਨੇ ਦੀ ਖੇਤੀ ਹੇਠਲਾ ਰਕਬਾ ਘਟਾਉਣ ਲਈ ਯਕੀਨੀ ਬਣਾਇਆ ਜਾਵੇ, ਇਸ ਦੀਆਂ ਬਦਲਵੀਆਂ ਫਸਲਾਂ ਦੀ ਪੈਦਾਵਾਰ ਅਤੇ ਖਰੀਦ ਨੂੰ ਯਕੀਨੀ ਕਰਨ ਲਈ ਢੁਕਵੀਂ ਬਜਟ ਰਾਸ਼ੀ ਜਟਾਈ ਜਾਵੇ ਤੇ ਇਸ ਨੂੰ ਯਕੀਨੀ ਬਣਾਉਣ ਲਈ ਕਾਨੂੰਨੀ ਪੇਸ਼ਬੰਦੀ ਕੀਤੀ ਜਾਵੇ। ਇਹ ਪੰਜਵੀਂ ਮੰਗ ਹੈ। ਛੇਵੀਂ ਹੈ, ਖੇਤੀ ਕਿੱਤੇ ਦੇ ਤੇ ਵਾਫਰ ਕਿਸਾਨ ਤੇ ਖੇਤ ਮਜ਼ਦੂਰ ਪਰਿਵਾਰ ਜੀਆਂ ਨੂੰ, ਮਰਦਾਂ ਨੂੰ ਔਰਤਾਂ ਲਈ ਲਾਹੇਵੰਦ ਰੁਜ਼ਗਾਰ ਯਕੀਨੀ ਬਣਾਇਆ ਜਾਵੇ, ਬਾਕੀ ਬਚਦੇ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦਾ ਪ੍ਰਬੰਧ ਕੀਤਾ ਜਾਵੇ। ਕੁਦਰਤੀ ਆਫਤਾਂ ਤੇ ਕੀਟਮਾ ਕੀਟਨਾਸ਼ਕ ਨਾਲ ਮਿਲਾਵਟੀ ਵਸਤਾਂ ਤੇ ਖੇਤੀ ਹਾਦਸਿਆਂ ਦੀ ਮਾਰ ਹੇਠ ਆਏ ਕਿਸਾਨਾਂ ਨੂੰ ਬਚਾਉਣ ਲਈ ਸਰਕਾਰੀ ਖਜ਼ਾਨੇ 'ਚ ਰਾਖਵੀਂ ਪੂੰਜੀ ਖੁੱਲ੍ਹੀ ਵਰਤੋਂ ਕੀਤੀ ਜਾਵੇ। ਆ ਜਿਹੜਾ ਹੁਣ ਫਸਲਾਂ ਦਾ ਨੁਕਸਾਨ ਹੋਇਆ ਜਾਂ ਗੰਨੇ ਦਾ ਫਸਲੀ ਨੁਕਸਾਨ ਹੋ ਗਿਆ, ਉਹ ਮੁਆਵਜ਼ੇ ਦੀ ਪੂਰੀ ਰਾਸ਼ੀ ਜਟਾਉਣ ਦੀ ਖਾਤਰ ਖੁੱਲ੍ਹਾ ਪ੍ਰਬੰਧ ਕੀਤਾ ਜਾਵੇ। ਕਿਸਾਨ ਪੱਖੀ ਖੇਤੀ ਨੀਤੀਆਂ ਲਾਗੂ ਕਰਨ ਲਈ ਮੋਟੀ ਬਜਟ ਪੂੰਜੀ ਇਕੱਤਰ ਕੀਤੀ ਜਾਵੇ। ਇਸ ਮਕਸਦ ਲਈ ਜ਼ਗੀਰਦਾਰ, ਸੂਦਖੋਰ ਤੇ ਕਾਰਪੋਰੇਟਰ ਸਿੱਧੇ ਤੇ ਮੋਟੇ ਟੈਕਸ ਲਾਏ ਜਾਣ। ਬਾਕੀ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ, ਹੋਰ ਜਿਹੜੀਆਂ ਉੱਭਰਵੀਆਂ ਮੰਗਾਂ ਨੇ, ਜਿਵੇਂ ਨਸ਼ੇ ਵਾਲੀ ਮੰਗ ਹੈ, ਭਾਰਤਮਾਲਾ ਪ੍ਰੋਜੈਕਟ ਵਾਲੀ ਮੰਗ ਹੈ ਤੇ ਆ ਗੈਸ ਲਾਈਨ ਪਾਈਪਾਂ ਦੀ ਤੇ ਜਬਰੀ ਜ਼ਮੀਨਾਂ ਨੱਪਣ ਦੀ ਮੰਗ ਹੈ, ਉਹਨਾਂ ਦੇ ਕਿੰਨੇ ਮੋਰਚੇ ਚੱਲ ਰਹੇ ਨੇ। ਸਰਕਾਰ ਇਹਨਾਂ ਦਾ ਫੌਰੀ ਹੱਲ ਕਰੇ। ਜਿਹੜੀ ਆ ਹੜ੍ਹਾਂ ਪੀੜਤਾਂ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਦੇ ਮੁਆਵਜ਼ੇ ਦੀ ਗੱਲ ਪਈ ਹੈ। ਗੜਿਆਂ ਦੀ ਮਾਰ ਦੇ ਧਰਨੇ ਲੱਗੇ ਹੋਏ ਨੇ, ਸਰਦੂਲਗੜ੍ਹ ਧਰਨਾ ਚੱਲਦਾ, ਉਹਦੀ ਮਾਰ ਦੇ ਮੁਆਵਜ਼ੇ ਦੀ ਗੱਲ ਚੱਲੀ ਹੋਈ ਹੈ। ਜਿਹੜੀ ਸੁੰਡੀ ਨੇ ਫਸਲਾਂ ਦਾ ਨਰਮਿਆਂ ਦਾ ਨੁਕਸਾਨ ਕੀਤਾ, ਉਹਦੇ ਮੁਆਵਜ਼ੇ ਦੀ ਗੱਲ ਚੱਲੀ ਹੋਈ ਹੈ। ਯਾਨੀ ਮੁਆਵਜ਼ੇ ਦੀ ਗੱਲ ਕਿਸੇ ਪਾਸੇ ਵੀ ਅਜੇ ਤੱਕ ਸਰਕਾਰ ਨੇ ਪੂਰੀ ਕੀਤੀ, ਸਰਕਾਰ ਗੱਲਾਂ ਗੱਲਾਂ ਕਰਦੀ ਹੈ। ਇਸ ਕਰਕੇ ਸਰਕਾਰ ਨੂੰ ਇਹ ਸੁਚੇਤ ਕਰਨ ਦੀ ਖਾਤਰ ਇਹ ਜਿਹੜੇ ਮੋਰਚੇ ਨੇ ਤਿੰਨ ਦਿਨ ਦੇ, ਬਾਈ ਤੋਂ ਲੈ ਕੇ ਛੱਬੀ ਜਨਵਰੀ ਤੱਕ ਇਹ ਲਾਏ ਜਾ ਰਹੇ ਨੇ ਤੇ ਸਰਕਾਰ ਨੂੰ ਅਸੀਂ ਅਲਟੀਮੇਟ ਦਿੱਤਾ ਵੀ ਇੱਕੀ ਮਈ ਜਨਵਰੀ ਤੱਕ ਸਾਨੂੰ ਇਹਦਾ ਕੋਈ ਜਵਾਬ ਦਿੱਤਾ ਜਾਵੇ। ਜੇ ਜਵਾਬ ਨਾ ਦਿੱਤਾ ਤਾਂ ਪੰਜ ਦਿਨ ਦੇ ਮੋਰਚੇ ਚੱਲਣਗੇ। ਅਗਲਾ ਪ੍ਰੋਗਰਾਮ ਤੋਂ ਬਾਅਦ ਦੇਖੋ।
ਜਿਹੜੇ ਜੀ ਪੰਜ ਦਿਨਾਂ ਦੇ ਮੋਰਚੇ ਨੇ ਇਹ ਲਾਉਣੇ।
ਕਿੱਥੇ ਹੈ ਜੀ?
ਇਹ ਝੰਡਾ ਦੱਸੋ।
ਹਾਂਜੀ।
ਪੰਜ ਦਿਨਾਂ ਦੇ ਜਿਹੜੇ ਮੋਰਚੇ ਹੈ, ਕੱਲ੍ਹ ਵਾਲੀ ਸੀ ਸੂਬਾ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਹੈ ਕਿ ਇਹ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡੀਸੀ ਹੈ, ਉਹਨਾਂ ਡੀਸੀਆਂ ਦੇ ਦਫ਼ਤਰਾਂ ਦੇ ਮੂਹਰੇ ਜਿਹੜੇ ਧਰਨੇ ਚੱਲਣਗੇ।
ਤੇ ਜਿਹੜਾ ਇਹ ਤੋਂ ਕੋਈ ਅਗਲਾ ਪ੍ਰੋਗਰਾਮ ਜੀ, ਉਹ ਉਹਦੀ ਫਿਰ ਜਾਣਾ।
ਇਹ ਇਹਦੀ ਤਿਆਰੀ ਦੀ ਖਾਤਰ ਸਾਰੇ ਜ਼ਿਲ੍ਹਿਆਂ ਦੀਆਂ ਵਾਧਵੀਆਂ ਮੀਟਿੰਗਾਂ ਹੋ ਰਹੀਆਂ, ਸਾਰੇ ਜ਼ਿਲ੍ਹਿਆਂ ਨੂੰ ਅੱਡੀ ਅੱਡੀ ਡੇਟਾਂ ਦੇ ਦਿੱਤੀਆਂ ਤੇ ਪੰਜ ਜ਼ਿਲ੍ਹਿਆਂ ਦੇ ਵਿੱਚ ਔਰਤਾਂ ਦੀਆਂ ਵੀ ਵਾਧਵੀਆਂ ਮੀਟਿੰਗਾਂ ਹੋ ਰਹੀਆਂ।
ਇਸ
ਉਸ ਤੋਂ ਬਾਅਦ ਬਲਾਕਾਂ ਦੀਆਂ ਮੀਟਿੰਗਾਂ ਹੋ ਕੇ ਜਿਹੜੀ ਪਿੰਡਾਂ ਦੇ ਵਿੱਚ ਪੂਰੀ ਮੁਹਿੰਮ ਹੈ, ਜਿਹਦੇ 'ਚ ਕੋਈ ਨੁੱਕੜ ਨਾਟਕ ਹੋ ਸਕਦੇ ਆ, ਕੋਈ ਗੀਤ ਮੰਡਲੀ ਆ ਉਹ ਹੋ ਸਕਦੇ ਹੈ, ਢੋਲ ਮਾਰਚ ਹੋ ਸਕਦੇ ਆ, ਕੋਈ ਜਾਗੋ ਦੀ ਗੱਲ ਹੈਗੀ ਹੈ, ਯਾਨੀ ਜਿੰਨੇ ਵੀ ਰੂਪ ਪ੍ਰਚਾਰ ਦੇ ਪਹਿਲਾਂ ਅਸੀਂ ਵਰਤ ਰਹੇ ਹਾਂ ਲਾਮਬੰਦੀ, ਉਹ ਟੋਟਲ ਜਿਹੜੇ ਪ੍ਰਚਾਰ ਦੇ ਰੂਪ ਵਰਤੇ ਜਾਣਗੇ। ਤੇ ਬਾਈ ਤੀਕਰ ਕੋਈ ਪਰਿਵਾਰ ਇਹੋ ਜਿਹਾ ਨਹੀਂ ਹੋ ਜਿਹਨੂੰ ਆਏਂ ਨਾ ਪਤਾ ਲੱਗੇ ਕਿ ਇਹ ਧਰਨੇ ਕਾਹਦੀ ਖਾਤਰ ਲਾਏ ਆ।